ਮੇਰੀ ਉਮਰ ਉੱਨੀ ਸਾਲ ਸੀ। ਮੇਰੇ ਪਿਓ ਨੇ ਦੋ ਵਿਆਹ ਕੀਤੇ ਸੀ, ਕਿਉਂਕਿ ਮੇਰੀ ਮਾਂ ਮਰ ਗਈ ਸੀ ਤੇ ਹੁਣ ਮੈਂ ਆਪਣੀ ਮਤਰੇਈ ਮਾਂ ਨਾਲ ਰਹਿੰਦੀ ਸੀ। ਮੈਂ ਘਰ ਦਾ ਸਾਰਾ ਕੰਮ ਕਰਦੀ। ਇੱਕ ਦਿਨ ਮੇਰਾ ਪਿਓ ਵੀ ਇਸ ਦੁਨੀਆ ਤੋਂ ਚਲਿਆ ਗਿਆ। ਮੇਰੀ ਮਤਰੇਈ ਮਾਂ ਨੇ ਕਹਿ ਦਿੱਤਾ ਕਿ ਜੇ ਤੂੰ ਮੇਰੀ ਪਸੰਦ ਅਨੁਸਾਰ ਵਿਆਹ ਕਰਨਾ ਫਿਰ ਤਾਂ ਠੀਕ ਹੈ, ਨਹੀਂ ਇੱਥੋਂ ਚਲੀ ਜਾ, ਤੇਰਾ ਪਿਓ ਵੀ ਮਰ ਗਿਆ ਤੇ ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਹੁਣ ਮੈਂ ਉਸ ਮੁੰਡੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਜੇ ਮੈਂ ਵਿਆਹ ਕਰਦੀ ਤਾਂ ਆਪਣੀ ਜ਼ਿੰਦਗੀ ਨਰਕ ਕਰ ਲੈਂਦੀ। ਉਹ ਬਹੁਤ ਬੁਰਾ ਮੁੰਡਾ ਸੀ ਤੇ ਮੈਂ ਵਿਆਹ ਕਰਾ ਕੇ ਜ਼ਿੰਦਗੀ ਨੂੰ ਨਰਕ ਨਹੀਂ ਕਰਨਾ ਚਾਹੁੰਦੀ ਸੀ। ਮੇਰੇ ਪਿਓ ਤੋਂ ਬਿਨਾਂ ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਸੀ। ਮੈਂ ਮਾਂ ਨੂੰ ਝੂਠ ਹੀ ਕਹਿ ਦਿੱਤਾ ਕਿ ਸ਼ਹਿਰ ਵਿੱਚ ਮੇਰਾ ਮਾਮਾ ਰਹਿੰਦਾ, ਮੈਂ ਉਸ ਕੋਲ ਚਲੀ ਜਾਂਦੀ ਹਾਂ। ਮੇਰੀ ਮਤਰੇਈ ਮਾਂ ਨੇ ਮੈਨੂੰ ਜਾਣ ਲਈ ਹਾਂ ਕਰ ਦਿੱਤੀ ਸੀ। ਮੈਂ ਉਸ ਘਰ ਤੋਂ ਚਲੀ ਗਈ। ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਸੀ, ਮੈਂ ਉਹ ਨਾਲ ਲੈ ਕੇ ਸ਼ਹਿਰ ਚਲੀ ਗਈ ਸੀ। ਹੁਣ ਮੈਂ ਕਿਰਾਏ 'ਤੇ ਕਮਰਾ ਲੱਭ ਰਹੀ ਸੀ। ਮੈਨੂੰ ਇੱਕ ਕੁੜੀ ਜੋ ਆਪਣੇ ਘਰ ਦੇ ਸਾਹਮਣੇ ਵਾਲੀ ਥਾਂ 'ਤੇ ਖੜ੍ਹੀ ਸੀ, ਉਹ ਦਿਸੀ। ਮੈਂ ਉਸ ਕੋਲ ਗਈ ਤੇ ਕਿਹਾ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ। ਮੈਂ ਉਸ ਤੋਂ ਪੀਣ ਲਈ ਪਾਣੀ ਮੰਗਿਆ ਤਾਂ ਉਹ ਬਹੁਤ ਚੰਗੀ ਸੀ। ਉਸ ਨੇ ਮੈਨੂੰ ਝੱਟ ਪਾਣੀ ਦੇ ਦਿੱਤਾ। ਮੈਂ ਉਸ ਨੂੰ ਕਿਹਾ ਕਿ ਮੇਰਾ ਨਾਮ ਮਨੀਸ਼ਾ ਹੈ। ਉਸ ਨੇ ਮੈਨੂੰ ਦੱਸਿਆ ਕਿ ਇੱਥੇ ਇੱਕ ਬੁੱਢਾ ਕਿਰਾਏ ਦੇ ਉੱਤੇ ਛੋਟੇ-ਛੋਟੇ ਕਮਰੇ ਦਿੰਦਾ ਹੈ, ਜੇ ਤੂੰ ਉਸ ਨਾਲ ਗੱਲ ਕਰ ਲਏਂ ਤੇਰੀ ਮੁਸ਼ਕਲ ਹੱਲ ਹੋ ਜਾਊਗੀ। ਮੈਂ ਉਸ ਬੁੱਢੇ ਨਾਲ ਗੱਲ ਕੀਤੀ। ਉਸ ਨੇ ਮੈਨੂੰ ਇੱਕ ਹੀ ਗੱਲ ਕਹੀ ਸੀ ਕਿ ਤੂੰ ਕੁੜੀ ਹੈ, ਮੈਂ ਕੁੜੀਆਂ ਨੂੰ ਕਿਰਾਏ 'ਤੇ ਕਮਰਾ ਨਹੀਂ ਦਿੰਦਾ, ਪਰ ਜਦੋਂ ਕਿ ਤੂੰ ਮਜਬੂਰ ਹੈ, ਮੈਂ ਤੇਰੇ 'ਤੇ ਤਰਸ ਕਰਦਾ ਹਾਂ, ਮੈਂ ਤੈਨੂੰ ਕਮਰਾ ਕਿਰਾਏ 'ਤੇ ਦੇ ਦਿੰਦਾ, ਪਰ ਮੇਰੀ ਇੱਕ ਸ਼ਰਤ ਹੈ। ਮੈਂ ਸੁਣ ਕੇ ਡਰ ਗਈ ਸੀ ਕਿ ਪਤਾ ਨਹੀਂ ਉਸ ਦੀ ਕੀ ਸ਼ਰਤ ਹੋਊਗੀ, ਪਰ ਉਸ ਨੇ ਜੋ ਮੈਨੂੰ ਕਿਹਾ ਉਹ ਬਿਲਕੁਲ ਸਹੀ ਸੀ ਤੇ ਮੈਂ ਉਸ ਦੀ ਸ਼ਰਤ ਮੰਨ ਲਈ ਸੀ। ਉਸ ਬੁੱਢੇ ਨੇ ਮੇਰੇ ਅੱਗੇ ਸ਼ਰਤ ਰੱਖੀ ਸੀ ਕਿ ਮੇਰੀ ਘਰਵਾਲੀ ਦੀ ਮੌਤ ਹੋ ਚੁੱਕੀ ਹੈ ਤੇ ਤੂੰ ਮੇਰੇ ਰੋਜ਼ ਕੱਪੜੇ ਧੋ ਕੇ ਪ੍ਰੈਸ ਕਰਕੇ ਦਿਆ ਕਰੇਂਗੀ। ਮੈਂ ਉਸ ਨੂੰ ਝੱਟ ਨਾਲ ਹਾਂ ਕਰ ਦਿੱਤੀ ਸੀ ਕਿ ਇਹ ਕਿਹੜਾ ਕੋਈ ਵੱਡੀ ਗੱਲ ਹੈ। ਹੁਣ ਮੈਂ ਬਹੁਤ ਖੁਸ਼ ਸੀ ਕਿ ਮੇਰੀ ਮਤਰੇਈ ਮਾਂ ਤੋਂ ਮੇਰੀ ਜਾਨ ਛੁੱਟ ਗਈ। ਮੈਂ ਆਪਣੇ ਕਮਰੇ ਨੂੰ ਥੋੜ੍ਹਾ ਬਹੁਤ ਸੈੱਟ ਕੀਤਾ। ਉਸ ਬੁੱਢੇ ਨੇ ਕੱਪੜੇ ਧੋਣ ਲਈ ਮੈਨੂੰ ਇੱਕ ਮਸ਼ੀਨ ਵੀ ਦਿੱਤੀ ਸੀ ਕਿ ਤੂੰ ਮਸ਼ੀਨ ਵਿੱਚ ਕੱਪੜੇ ਧੋਇਆ ਕਰ ਤੇ ਪ੍ਰੈਸ ਕਰ ਦਿਆ ਕਰ। ਮੈਂ ਬਹੁਤ ਖੁਸ਼ ਸੀ। ਫਿਰ ਨਾਲ ਹੀ ਉਸਨੇ ਮੈਨੂੰ ਕੁਝ ਕੱਪੜੇ ਵੀ ਦੇ ਦਿੱਤੇ ਸੀ। ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਰੋਜ਼ ਇੱਕ ਜੋੜੀ ਕੱਪੜੇ ਧੋ ਕੇ ਕਿਹੜਾ ਵੱਡੀ ਗੱਲ ਹੈ। ਜਿਸ ਘਰ ਵਿੱਚ ਮੈਂ ਰਹਿੰਦੀ ਸੀ, ਉਸ ਘਰ ਵਿੱਚ ਦੋ ਘਰ ਛੱਡ ਕੇ ਹੀ ਮੇਰੀ ਸਹੇਲੀ ਨਿਸ਼ਾ ਦਾ ਘਰ ਸੀ। ਉਸ ਨੇ ਸ਼ਾਮ ਨੂੰ ਮੇਰੇ ਲਈ ਚਾਹ ਤੇ ਰੋਟੀ ਭੇਜ ਦਿੱਤੀ। ਉਹ ਬਹੁਤ ਚੰਗੀ ਕੁੜੀ ਸੀ। ਉਸ ਨਾਲ ਮੇਰੀ ਦੋਸਤੀ ਹੋ ਗਈ ਸੀ। ਇੱਦਾਂ ਲੱਗਦਾ ਸੀ ਕਿ ਮੈਂ ਬਹੁਤ ਚੰਗੀ ਥਾਂ ਰਹਿਣ ਆ ਗਈ ਹਾਂ।
ਸਾਰੇ ਲੋਕ ਬਹੁਤ ਵਧੀਆ ਨੇ। ਮੈਂ ਆਪਣੇ ਕਮਰੇ ਦੇ ਬਾਹਰ ਇੱਕ ਟਿਊਸ਼ਨ ਦਾ ਬੋਰਡ ਲਾ ਦਿੱਤਾ ਕਿ ਇੱਥੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਈ ਜਾਂਦੀ ਹੈ। ਅਗਲੇ ਦਿਨ ਮੇਰੇ ਕੋਲ ਦੋ ਬੱਚੇ ਆਏ। ਮੈਂ ਸੋਚਿਆ ਕਿ ਦਿਨ ਦੇ ਸਮੇਂ ਕੰਮ ਕਰ ਲਾਂਗੀ, ਇਸ ਲਈ ਮੈਂ ਇੰਟਰਵਿਊ ਦੇਣ ਲਈ ਵੀ ਗਈ ਸੀ। ਹੁਣ ਮੈਂ ਆਪਣੀ ਜ਼ਿੰਦਗੀ ਨੂੰ ਆਪ ਹੀ ਸੰਭਾਲਣਾ ਸੀ। ਮੇਰੇ ਲਈ ਇਹ ਸਭ ਕੁਝ ਇੰਨਾ ਆਸਾਨ ਨਹੀਂ ਸੀ, ਲੇਕਿਨ ਮੈਂ ਆਪਣੇ ਮਾਂ ਤੇ ਪਿਓ ਨੂੰ ਆਪਣੀ ਅੱਖਾਂ ਦੇ ਸਾਹਮਣੇ ਮਰਦੇ ਦੇਖਿਆ ਸੀ ਤਾਂ ਮੇਰੇ ਵਿੱਚ ਹਿੰਮਤ ਆ ਗਈ ਸੀ। ਇਸ ਲਈ ਮੈਂ ਇਕੱਲੀ ਸਮਾਜ ਨਾਲ ਲੜ ਸਕਦੀ ਸੀ। ਜੋ ਗਹਿਣੇ ਤੇ ਪੈਸੇ ਸੀ, ਉਹ ਮੈਂ ਬੈਂਕ ਵਿੱਚ ਰੱਖ ਦਿੱਤੇ ਤਾਂ ਕਿ ਉੱਥੇ ਹੀ ਸੁਰੱਖਿਅਤ ਰਹਿਣ। ਮੈਂ ਹੁਣ ਉਹਨਾਂ ਨੂੰ ਘਰ ਵਿੱਚ ਨਹੀਂ ਰੱਖ ਸਕਦੀ ਸੀ ਤੇ ਨਾ ਹੀ ਖਰਚ ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੀ ਕੋਸ਼ਿਸ਼ ਸੀ ਜੋ ਮੈਂ ਕਮਾਵਾਂ, ਮੈਂ ਉਹੀ ਖਰਚ ਕਰਾਂ। ਮੈਂ ਇਸ ਤਰ੍ਹਾਂ ਜ਼ਿੰਦਗੀ ਜੀ ਰਹੀ ਸੀ। ਨਿਸ਼ਾ ਦੇ ਘਰ ਵਿੱਚ ਉਸ ਦੀ ਮਾਂ ਤੇ ਉਸ ਦੀਆਂ ਦੋ ਛੋਟੀਆਂ ਭੈਣਾਂ ਸੀ। ਉਸ ਦੇ ਘਰ ਵਿੱਚ ਬਹੁਤ ਗਰੀਬੀ ਸੀ। ਉਹ ਇੱਕ ਪ੍ਰਾਈਵੇਟ ਨੌਕਰੀ ਕਰਦੀ ਸੀ ਤੇ ਉਸ ਨੇ ਜਲਦ ਹੀ ਮੇਰੀ ਨੌਕਰੀ ਵੀ ਉੱਥੇ ਹੀ ਲਵਾ ਦਿੱਤੀ। ਜਿਸ ਘਰ ਵਿੱਚ ਮੈਂ ਕਿਰਾਏ ਤੇ ਰਹਿੰਦੀ ਸੀ, ਉਹ ਉਸ ਬੁੱਢੇ ਦਾ ਘਰ ਸੀ। ਉਹ ਬੁੱਢਾ ਉੱਥੇ ਬਹੁਤ ਲੋਕਾਂ ਨੂੰ ਘਰ ਕਿਰਾਏ ਤੇ ਦਿੰਦਾ ਸੀ। ਲੋਕ ਉਸ ਨੂੰ ਚੰਗਾ ਨਹੀਂ ਕਹਿੰਦੇ ਸੀ, ਸਭ ਉਸ ਨੂੰ ਖਰਾਬ ਹੀ ਕਹਿੰਦੇ ਸੀ। ਜਦੋਂ ਕਿ ਉਹ ਜਵਾਨ ਸੀ, ਬਹੁਤ ਔਰਤਾਂ ਦੇ ਨਾਲ ਉਸ ਦਾ ਚੱਕਰ ਸੀ। ਦਰਅਸਲ ਉਹ ਸਾਰੇ ਮਹੱਲੇ ਵਿੱਚ ਘਰ ਉਸ ਦੇ ਹੀ ਸੀ। ਘੱਟੋ ਘੱਟ ਮਹੱਲੇ ਵਿੱਚ ਦਸ ਕਮਰੇ ਸੀ ਜੋ ਉਸ ਨੇ ਕਿਰਾਏ ਤੇ ਦਿੱਤੇ ਸੀ। ਉਸ ਬਾਰੇ ਸਾਰੇ ਬੁਰਾ ਹੀ ਸੋਚਦੇ ਸੀ, ਪਰ ਉਸ ਨੇ ਮੇਰੇ ਕੋਲੋਂ ਕਿਰਾਇਆ ਘੱਟ ਹੀ ਲਿੱਤਾ। ਇੱਕ ਦਿਨ ਮੈਂ ਉਸ ਦੇ ਕੱਪੜੇ ਧੋ ਰਹੀ ਸੀ ਜਦ ਉਸ ਵਿੱਚੋਂ ਮੈਨੂੰ ਪੰਜ ਸੌ ਦਾ ਨੋਟ ਮਿਲਿਆ। ਮੈਂ ਸੋਚਿਆ ਕਿ ਉਸ ਨੂੰ ਵਾਪਸ ਕਰ ਦਿੰਦੀ ਹਾਂ। ਫਿਰ ਮੈਂ ਸੋਚਿਆ ਕਿ ਰਹਿਣ ਦਿੰਦੀ ਹਾਂ, ਮੇਰਾ ਵੀ ਤਾਂ ਫਰਜ਼ ਹੈ, ਮੈਂ ਉਸ ਦੇ ਕੱਪੜੇ ਧੋਂਦੀ ਹਾਂ। ਜੇ ਮੰਗੂਗਾ ਤਾਂ ਕਹਿ ਦੇਵਾਂਗੀ ਕਿ ਅਲਮਾਰੀ ਵਿੱਚ ਰੱਖੇ ਨੇ, ਭੁੱਲ ਗਈ ਸੀ। ਜੇ ਨਹੀਂ ਮੰਗੂਗਾ ਤਾਂ ਆਪਣੇ ਕੋਲ ਰੱਖ ਲਊਂਗੀ। ਉਂਝ ਵੀ ਇੰਨਾ ਅਮੀਰ ਹੈ। ਇਸ ਲਈ ਮੈਂ ਉਸ ਦੇ ਪੈਸੇ ਆਪਣੇ ਕੋਲ ਰੱਖ ਲਿੱਤੇ। ਦੋ ਤਿੰਨ ਦਿਨ ਤੱਕ ਮੈਂ ਸੋਚਦੀ ਰਹੀ ਕਿ ਕਿਤੇ ਮੈਨੂੰ ਪੁੱਛ ਹੀ ਨਾ ਲਵੇ, ਵਾਪਸ ਕਰ ਦਿੰਦੀ ਹਾਂ, ਨਹੀਂ ਤਾਂ ਸੋਚੂਗਾ ਕਿ ਇਹ ਕੁੜੀ ਚੋਰ ਹੈ। ਕਿਤੇ ਪੰਜ ਸੌ ਰੁਪਏ ਦੇ ਚੱਕਰ ਵਿੱਚ ਉਹ ਮੈਨੂੰ ਘਰੋਂ ਹੀ ਨਾ ਕੱਢ ਦੇਵੇ। ਮੇਰੇ ਦਿਲ ਵਿੱਚ ਇਹੋ ਜਿਹੇ ਖਿਆਲ ਆ ਰਹੇ ਸੀ। ਫਿਰ ਸੋਚਿਆ ਕੁਝ ਨਹੀਂ ਹੁੰਦਾ, ਦੇਖੀ ਜਾਊਗੀ। ਉਸ ਨੇ ਕੁਝ ਨਾ ਪੁੱਛਿਆ, ਮੈਂ ਰਿਲੈਕਸ ਹੋ ਗਈ ਸੀ। ਹੁਣ ਇੱਦਾਂ ਹਮੇਸ਼ਾ ਹੀ ਹੁੰਦਾ, ਮੈਨੂੰ ਉਸ ਦੇ ਕੱਪੜਿਆਂ ਵਿੱਚੋਂ ਪੈਸੇ ਮਿਲਦੇ, ਮੈਂ ਆਪਣੇ ਕੋਲ ਰੱਖ ਲੈਂਦੀ। ਮੈਂ ਖੁਸ਼ ਸੀ ਕਿ ਚਲੋ ਚੰਗੀ ਗੱਲ ਹੈ, ਮੇਰੀ ਮਿਹਨਤ ਦੀ ਕਮਾਈ ਹੈ, ਆਖਰ ਮੈਂ ਉਸ ਦੇ ਕੱਪੜੇ ਧੋਂਦੀ ਹਾਂ। ਇੱਕ ਦਿਨ ਸਵੇਰੇ ਸਵੇਰੇ ਮਹੱਲੇ ਵਿੱਚ ਰੌਲਾ ਪੈ ਰਿਹਾ ਸੀ, ਕੋਈ ਲੜਾਈ ਕਰ ਰਿਹਾ ਸੀ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਸੀ। ਮੈਨੂੰ ਲੜਾਈ ਤੋਂ ਬਹੁਤ ਡਰ ਲੱਗਦਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਜਦੋਂ ਮੈਂ ਨਿਸ਼ਾ ਨੂੰ ਪੁੱਛਿਆ ਕਿ ਕੀ ਹੋਇਆ ਤਾਂ ਉਸਨੇ ਕਿਹਾ ਕਿ ਇੱਕ ਘਰ ਤੋਂ ਜਵਾਨ ਕੁੜੀ ਗਾਇਬ ਹੋ ਗਈ, ਇਸ ਲਈ ਲੋਕ ਰੌਲਾ ਪਾ ਰਹੇ ਨੇ। ਇੱਕ ਆਦਮੀ ਕਹਿ ਰਿਹਾ ਸੀ ਕਿ ਨਾਲ ਵਾਲੇ ਘਰ ਵਿੱਚ ਮੁੰਡੇ ਨੇ ਉਸ ਕੁੜੀ ਨੂੰ ਭਜਾਇਆ, ਕਿਉਂਕਿ ਕਈ ਵਾਰੀ ਉਸ ਮੁੰਡੇ ਨੂੰ ਉਸ ਕੁੜੀ ਦੇ ਘਰ ਦੇ ਕੋਲ ਗੇੜੇ ਕੱਟਦੇ ਵੇਖਿਆ ਸੀ। ਪਰ ਇਹ ਵੀ ਤਾਂ ਹੋ ਸਕਦਾ ਕਿ ਉਹ ਕੁੜੀ ਆਪ ਹੀ ਕਿਸੇ ਨਾਲ ਚਲੀ ਗਈ ਹੋਵੇ।
ਅੱਜ ਕੱਲ੍ਹ ਤਾਂ ਹਰ ਪਾਸੇ ਮਾੜਾ ਹੀ ਹਾਲ ਹੈ। ਮੈਂ ਵੀ ਇਹੀ ਸੋਚ ਰਹੀ ਸੀ। ਮੈਂ ਉਸ ਨੂੰ ਪੁੱਛਿਆ ਕਿ ਕੁੜੀ ਗਲਤ ਸੀ, ਕਿਉਂਕਿ ਤੂੰ ਤਾਂ ਉਸ ਨੂੰ ਜਾਣਦੀ ਹੋਣੀ ਹੈ। ਨਿਸ਼ਾ ਨੇ ਕਿਹਾ, ਨਹੀਂ, ਉਹ ਇੱਦਾਂ ਦੀ ਨਹੀਂ ਸੀ, ਸਿਰਫ ਚੌਦਾਂ ਸਾਲਾਂ ਦੀ ਮਾਸੂਮ ਬੱਚੀ ਸੀ। ਪਰ ਅੱਜ ਕੱਲ੍ਹ ਤਾਂ ਬੱਚਿਆਂ ਦੇ ਦਿਮਾਗ ਬਹੁਤ ਖਰਾਬ ਨੇ, ਪਤਾ ਨਹੀਂ ਉਹਨਾਂ ਦੇ ਦਿਮਾਗ ਵਿੱਚ ਕੀ ਚੱਲਦਾ। ਮੈਂ ਸੋਚ ਕੇ ਪਰੇਸ਼ਾਨ ਹੋ ਰਹੀ ਸੀ, ਉਸ ਕੁੜੀ ਦੇ ਘਰਦਿਆਂ ਦਾ ਕੀ ਹਾਲ ਹੋਊਗਾ। ਮੁਹੱਲੇ 'ਚ ਦੋ ਤਿੰਨ ਵਾਰੀ ਪੁਲਿਸ ਆ ਗਈ ਸੀ। ਸਾਰੇ ਮੁਹੱਲੇ ਨੂੰ ਪੁੱਛਿਆ, ਮੈਨੂੰ ਵੀ ਕਿਹਾ ਕਿ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ, ਤਾਂ ਮੈਨੂੰ ਅਜੀਬ ਨਜ਼ਰਾਂ ਨਾਲ ਵੇਖਣ ਲੱਗੇ। ਪਰ ਨਾਲ ਹੀ ਉਸ ਮਕਾਨ ਮਾਲਕ ਨੇ ਕਿਹਾ ਕਿ ਇਹ ਕੁੜੀ ਨੂੰ ਮੈਂ ਜਾਣਦਾ, ਮੇਰੇ ਭਰੋਸੇ ਦੀ ਕੁੜੀ ਹੈ। ਉਸ ਨੇ ਮੈਨੂੰ ਬਚਾਉਣ ਲਈ ਝੂਠ ਬੋਲ ਦਿੱਤਾ ਸੀ। ਇਹ ਗੱਲ ਮੈਨੂੰ ਚੰਗੀ ਲੱਗੀ। ਬਾਅਦ ਵਿੱਚ ਮੈਂ ਉਸ ਦਾ ਧੰਨਵਾਦ ਕੀਤਾ। ਮੈਂ ਕਿਹਾ, ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਉਸ ਦੇ ਉੱਤੇ ਉਹ ਮੁਸਕਰਾ ਰਿਹਾ ਸੀ ਤੇ ਕਹਿ ਰਿਹਾ ਸੀ, ਕੋਈ ਗੱਲ ਨਹੀਂ, ਤੂੰ ਇੱਥੇ ਰਹਿੰਦੀ ਹੈ, ਤੇਰੀ ਰੱਖਿਆ ਕਰਨਾ ਮੇਰਾ ਫਰਜ਼ ਹੈ। ਫਿਰ ਉਸਨੇ ਮੈਨੂੰ ਪੁੱਛਿਆ ਕਿ ਤੂੰ ਇਕੱਲੀ ਕਿਉਂ ਰਹਿੰਦੀ ਹੈ? ਫਿਰ ਮੈਂ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਮੇਰੇ ਮਾਂ-ਪਿਓ ਦੋਨੋਂ ਇਸ ਦੁਨੀਆ ਤੋਂ ਚਲੇ ਗਏ ਤੇ ਜੇ ਮੈਂ ਆਪਣੀ ਮਤਰੇਈ ਮਾਂ ਦੇ ਨਾਲ ਰਹਿੰਦੀ ਹਾਂ ਤਾਂ ਮੇਰਾ ਵਿਆਹ ਇੱਕ ਨਸ਼ੇੜੀ ਨਾਲ ਕਰਵਾ ਦਿੰਦੀ। ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਣਾ ਚਾਹੁੰਦੀ ਹਾਂ। ਇਹ ਬਹੁਤ ਵਧੀਆ ਕੰਮ ਹੈ, ਤੂੰ ਬਹਾਦਰ ਹੈ, ਉਸ ਨੇ ਕਿਹਾ ਤੇ ਕਿਹਾ ਮੈਂ ਤੇਰਾ ਸਾਥ ਦੇਵਾਂਗਾ। ਇੱਦਾਂ ਹੀ ਦਿਨ ਬੀਤ ਰਹੇ ਸੀ ਜਦੋਂ ਅਸੀਂ ਹੁਣ ਇੱਕ ਹੋਰ ਖਬਰ ਮਿਲੀ ਕਿ ਜਿਸ ਘਰ ਵਿੱਚ ਉਹ ਕੁੜੀ ਭੱਜੀ ਸੀ, ਉਸ ਦੇ ਪਿਓ ਨੇ ਆਤਮ ਹੱਤਿਆ ਕਰ ਲਈ ਸੀ। ਸ਼ਾਇਦ ਉਹ ਆਪਣੀ ਬਦਨਾਮੀ ਬਰਦਾਸ਼ਤ ਨਹੀਂ ਕਰ ਸਕਿਆ। ਬਹੁਤ ਹੀ ਗਲਤ ਗੱਲ ਸੀ, ਮੈਨੂੰ ਬਹੁਤ ਦੁੱਖ ਹੋਇਆ। ਇੱਕ ਦਿਨ ਮੈਂ ਤੇ ਨਿਸ਼ਾ ਆਪਣੇ ਕੰਮ ਤੋਂ ਮੁੜ ਕੇ ਆ ਰਹੀਆਂ ਸੀ। ਰਾਸਤੇ ਵਿੱਚ ਸਾਨੂੰ ਉਹ ਮਕਾਨ ਮਾਲਕ ਬੁੱਢਾ ਮਿਲਿਆ। ਮੈਂ ਉਸ ਦੀ ਮਾਂ ਨੂੰ ਵੀ ਦੇਖਿਆ ਸੀ, ਜਿਹੜੀ ਕੁੜੀ ਘਰ ਤੋਂ ਚਲੀ ਗਈ ਸੀ। ਉਹ ਘਰ ਦੇ ਬਾਹਰ ਸੜਕ 'ਤੇ ਬੈਠੀ ਸੀ। ਉਸ ਦੀ ਹਾਲਤ ਵੇਖ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਸੀ ਤੇ ਗੁੱਸਾ ਵੀ। ਯਕੀਨ ਹੋ ਗਿਆ ਸੀ ਕੁੜੀ ਆਪਣੀ ਮਰਜ਼ੀ ਨਾਲ ਭੱਜੀ ਹੋਣੀ, ਤਾਂ ਹੀ ਤਾਂ ਪੁਲਿਸ ਨੂੰ ਪਤਾ ਨਹੀਂ ਲੱਗਿਆ। ਛੋਟਾ ਜਿਹਾ ਤਾਂ ਮੁਹੱਲਾ ਸੀ। ਮੈਂ ਆਪਣੀ ਸਹੇਲੀ ਨੂੰ ਕਿਹਾ ਕਿ ਮੈਨੂੰ ਉਸ 'ਤੇ ਬਹੁਤ ਗੁੱਸਾ ਆਉਂਦਾ ਜਿਸ ਨੇ ਆਪਣੇ ਮਾਂ-ਪਿਓ ਬਾਰੇ ਵੀ ਕੁਝ ਨਹੀਂ ਸੋਚਿਆ ਕਿ ਮੇਰੇ ਮਾਂ-ਪਿਓ ਦਾ ਕੀ ਹੋਊਗਾ। ਮੇਰੀ ਗੱਲ ਸੁਣ ਕੇ ਨਿਸ਼ਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਸੀ। ਉਸ ਨੇ ਕਿਹਾ, ਕਦੀ-ਕਦੀ ਲੋਕ ਆਪਣੇ ਮਾਂ-ਬਾਪ ਲਈ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦਿੰਦੇ ਨੇ, ਪਰ ਫਿਰ ਵੀ ਬਦਲੇ ਵਿੱਚ ਉਹਨਾਂ ਨੂੰ ਕੁਝ ਨਹੀਂ ਮਿਲਦਾ, ਕਿਉਂਕਿ ਮੇਰੇ ਘਰ ਦੇ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਇਹ ਹੈ ਕਿ ਜੇ ਉਹਨਾਂ ਨੇ ਮੇਰਾ ਵਿਆਹ ਕਰ ਦਿੱਤਾ ਤਾਂ ਘਰ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ। ਇਸ ਲਈ ਉਹ ਚਾਹੁੰਦੇ ਨੇ ਕਿ ਮੈਂ ਇੱਥੇ ਹੀ ਰਵਾਂ ਤੇ ਘਰ ਵਿੱਚ ਕਮਾ ਕੇ ਦੇਵਾਂ, ਕਿਉਂਕਿ ਮੇਰਾ ਪਿਓ ਨਹੀਂ, ਦੋ ਭੈਣਾਂ ਨੇ, ਇਸ ਲਈ ਮੇਰਾ ਵਿਆਹ ਨਹੀਂ ਕਰਦੇ। ਨਿਸ਼ਾ ਨੇ ਕਿਹਾ ਕਿ ਤੇਰੇ ਤਾਂ ਮਾਂ-ਪਿਓ ਨਹੀਂ, ਅਸੀਂ ਤਾਂ ਆਪਣੇ ਮਾਂ-ਪਿਓ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ ਹੈ।
ਇਹ ਕਹਿ ਕੇ ਉਹ ਭਾਵੁਕ ਹੋ ਗਈ ਸੀ। ਮੈਂ ਉਸ ਦੀ ਗੱਲ ਪੂਰੇ ਧਿਆਨ ਨਾਲ ਸੁਣ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ। ਉਸ ਨੇ ਕਿਹਾ, ਜਦੋਂ ਤੱਕ ਮੈਂ ਆਪਣਾ ਘਰ ਨਹੀਂ ਵਸਾ ਸਕਦੀ, ਜਦੋਂ ਤੱਕ ਮੈਂ ਆਪਣੀਆਂ ਭੈਣਾਂ ਨੂੰ ਨਹੀਂ ਵਿਆਹੁੰਦੀ, ਮੈਨੂੰ ਪਤਾ ਉਹਨਾਂ ਨੂੰ ਵਿਆਹੁੰਦੇ ਮੇਰੀ ਉਮਰ ਢਲ ਜਾਣੀ ਹੈ ਤੇ ਉਸ ਤੋਂ ਬਾਅਦ ਮੈਨੂੰ ਆਪਣੀ ਮਾਂ ਦਾ ਸਹਾਰਾ ਬਣਨਾ ਪੈਣਾ। ਮੈਂ ਸਿਰਫ ਪੈਸੇ ਕਮਾਉਣ ਵਾਲੀ ਮਸ਼ੀਨ ਬਣ ਕੇ ਰਹਿ ਗਈ ਹਾਂ। ਮੇਰੀ ਆਪਦੀ ਕੋਈ ਜ਼ਿੰਦਗੀ ਨਹੀਂ। ਇਹ ਮੈਨੂੰ ਮਤਲਬ ਲਈ ਇਸਤੇਮਾਲ ਕਰ ਰਹੇ ਨੇ। ਉਸ ਦੀ ਕਹਾਣੀ ਸੁਣਨ ਵਿੱਚ ਮੈਨੂੰ ਬਹੁਤ ਦੁੱਖ ਹੋਇਆ। ਰਸਤੇ ਵਿੱਚ ਸਾਨੂੰ ਉਹੀ ਮਕਾਨ ਮਾਲਕ ਬੁੱਢਾ ਮਿਲ ਗਿਆ। ਉਸ ਨੇ ਸਾਨੂੰ ਕਿਹਾ, ਤੁਸੀਂ ਮੁਹੱਲੇ ਦੀਆਂ ਬਹੁਤ ਪਿਆਰੀਆਂ ਤੇ ਬਹਾਦਰ ਧੀਆਂ ਹੋ। ਆਪਣੇ ਘਰਦਿਆਂ ਲਈ ਇੰਨੀ ਮਿਹਨਤ ਕਰਦੀਆਂ ਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਮੈਂ ਉਸ ਨੂੰ ਕਿਹਾ, ਇਹ ਸਾਨੂੰ ਕਿੰਨੀਆਂ ਅਸੀਸਾਂ ਦਿੰਦਾ, ਪਰ ਲੋਕ ਇਸ ਨੂੰ ਪਤਾ ਨਹੀਂ ਕਿਉਂ ਬੁਰਾ ਕਹਿੰਦੇ ਨੇ। ਅਗਲੇ ਦਿਨ ਸਵੇਰੇ ਸਵੇਰੇ ਫੇਰ ਰੌਲਾ ਪੈ ਗਿਆ ਸੀ। ਮੇਰੀ ਅੱਖ ਖੁੱਲ੍ਹੀ, ਮੈਂ ਡਰ ਗਈ ਕਿ ਹੁਣ ਕੀ ਹੋ ਗਿਆ। ਮੈਂ ਬਾਹਰ ਆਈ। ਮੈਂ ਬਹੁਤ ਛੇਤੀ ਸਮਝ ਗਈ ਸੀ ਕਿਉਂਕਿ ਜੋ ਕੁਝ ਹੋ ਰਿਹਾ ਸੀ ਉਹ ਦੋ ਘਰ ਛੱਡ ਕੇ ਹੋ ਰਿਹਾ ਸੀ। ਇਹ ਦੇਖ ਕੇ ਮੇਰੇ ਕਦਮਾਂ ਤੋਂ ਜ਼ਮੀਨ ਖਿਸਕ ਗਈ। ਜਿਹੜੀ ਕੁੜੀ ਗਈ ਸੀ ਉਹ ਕੋਈ ਹੋਰ ਨਹੀਂ, ਮੇਰੀ ਸਹੇਲੀ ਨਿਸ਼ਾ ਸੀ। ਮੈਂ ਭੱਜ ਕੇ ਉਸ ਦੀ ਮਾਂ ਤੇ ਭੈਣਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪਤਾ ਨਹੀਂ ਕਿੱਥੇ ਚਲੀ ਗਈ। ਸਾਨੂੰ ਤਾਂ ਚਿੱਠੀ ਮਿਲੀ ਹੈ ਜਿਸ ਵਿੱਚ ਲਿਖਿਆ ਉਹ ਨਹੀਂ ਰਹਿਣਾ ਚਾਹੁੰਦੀ, ਇਹ ਸਭ ਛੱਡ ਕੇ ਜਾ ਰਹੀ ਹਾਂ। ਮੈਂ ਹੈਰਾਨ ਸੀ, ਇੱਦਾਂ ਨਹੀਂ ਹੋ ਸਕਦਾ, ਉਸ ਨੇ ਤਾਂ ਆਪਣਾ ਪਿਆਰ ਵੀ ਕੁਰਬਾਨ ਕਰ ਦਿੱਤਾ ਸੀ। ਜੇ ਜਾਣਾ ਹੀ ਹੁੰਦਾ ਤਾਂ ਪਹਿਲਾਂ ਚਲੀ ਜਾਂਦੀ। ਮੈਨੂੰ ਸੋਚ ਹੋ ਗਈ ਸੀ ਆਖਰ ਉਹ ਕਿੱਥੇ ਗਈ। ਉਸ ਦੀ ਮਾਂ ਦਾ ਰੋ ਰੋ ਬੁਰਾ ਹਾਲ ਸੀ। ਉਸ ਦੀ ਮਾਂ ਨੇ ਕਿਹਾ, ਉਹ ਤਾਂ ਪਹਿਲਾਂ ਹੀ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਣਾ ਚਾਹੁੰਦੀ ਸੀ, ਆਪਣੀ ਜਾਨ ਛੁਡਾ ਕੇ ਭੱਜ ਗਈ, ਸਾਨੂੰ ਬਰਬਾਦ ਕਰ ਦਿੱਤਾ, ਪਤਾ ਨਹੀਂ ਕਿਸ ਨਾਲ ਮੂੰਹ ਕਾਲਾ ਕੀਤਾ। ਉਸ ਦੀ ਮਾਂ ਦੀ ਸੋਚ ਤੇ ਮੈਨੂੰ ਦੁੱਖ ਹੋ ਰਿਹਾ ਸੀ। ਮੈਂ ਨਿਸ਼ਾ ਨੂੰ ਆਪ ਤਲਾਸ਼ ਕਰਨਾ ਸ਼ੁਰੂ ਕੀਤਾ। ਪੁਲਿਸ ਸਟੇਸ਼ਨ ਵਿੱਚ ਬਿਆਨ ਦਿੱਤੇ। ਉਹਨਾਂ ਨੂੰ ਕਿਹਾ ਕਿ ਕੁਝ ਵੀ ਕਰੋ, ਨਿਸ਼ਾ ਨੂੰ ਲੱਭੋ, ਮੇਰੀ ਬਹੁਤ ਚੰਗੀ ਦੋਸਤ ਹੈ। ਮੈਂ ਉਸ ਦੇ ਲਈ ਬਹੁਤ ਪਰੇਸ਼ਾਨ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ, ਉਸ ਦੀ ਕੋਈ ਖਬਰ ਨਹੀਂ ਸੀ। ਮੈਨੂੰ ਯਕੀਨ ਸੀ ਉਹ ਕਿਸੇ ਦੇ ਨਾਲ ਨਹੀਂ, ਸਗੋਂ ਉਸ ਨੂੰ ਕਿਡਨੈਪ ਕੀਤਾ, ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਨਹੀਂ ਸੀ। ਜੇ ਕੋਈ ਹੁੰਦਾ ਤਾਂ ਉਹ ਮੈਨੂੰ ਦੱਸ ਦਿੰਦੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਮੈਂ ਉਸ ਬਾਰੇ ਸੋਚਦੀ ਰਹਿੰਦੀ ਸੀ, ਪਰ ਕੁਝ ਕਰ ਨਹੀਂ ਪਾ ਰਹੀ ਸੀ। ਮੇਰੀ ਪਰੇਸ਼ਾਨੀ ਵੱਧਦੀ ਜਾ ਰਹੀ ਸੀ। ਪੂਰੇ ਮੁਹੱਲੇ ਵਿੱਚ ਉਸ ਤੋਂ ਬਿਨਾਂ ਮੇਰਾ ਕੋਈ ਅਜਿਹਾ ਨਹੀਂ ਸੀ ਜਿਸ ਨਾਲ ਮੈਂ ਦਿਲ ਦੀ ਗੱਲ ਕਰਦੀ। ਮਕਾਨ ਮਾਲਕ ਦੇ ਇੱਕ ਦਿਨ ਕੱਪੜੇ ਧੋ ਰਹੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੈਨੂੰ ਕੋਈ ਗੱਲ ਕਰੇ। ਅੱਜ ਮੈਂ ਨਿਸ਼ਾ ਬਾਰੇ ਸੋਚ ਰਹੀ ਸੀ। ਉਸ ਦੇ ਕੱਪੜੇ ਵੀ ਧੋਣੇ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਇੰਨੇ ਵਿੱਚ ਇੱਕ ਬੱਚਾ ਮੈਨੂੰ ਕੱਪੜੇ ਦੇ ਕੇ ਚਲਾ ਗਿਆ। ਜਦੋਂ ਮੈਂ ਕੱਪੜੇ ਧੋਣ ਲੱਗੀ ਤਾਂ ਪਹਿਲਾਂ ਚੈੱਕ ਕਰਨ ਦੀ ਆਦਤ ਸੀ। ਜਦੋਂ ਮੈਂ ਚੈੱਕ ਕੀਤਾ, ਮੇਰੇ ਹੱਥ ਵਿੱਚ ਇੱਕ ਅਜਿਹੀ ਚੀਜ਼ ਆਈ ਜਿਸ ਨੂੰ ਵੇਖ ਕੇ ਮੈਂ ਹੈਰਾਨ ਹੋ ਗਈ ਸੀ। ਜੋ ਚੀਜ਼ ਮੇਰੇ ਹੱਥ ਵਿੱਚ ਆਈ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੇ ਹੱਥ ਪੈਰ ਕੰਬਣ ਲੱਗੇ। ਮੈਂ ਬਹੁਤ ਜ਼ਿਆਦਾ ਡਰ ਗਈ ਤੇ ਮੈਂ ਛੇਤੀ ਨਾਲ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ।
ਤੇ ਆਪਣਾ ਸਮਾਨ ਪੈਕ ਕਰਕੇ ਮੈਂ ਉੱਥੋਂ ਦੂਰ ਜਾਣਾ ਚਾਹੁੰਦੀ ਸੀ, ਨਹੀਂ ਤਾਂ ਮੇਰੀ ਜਾਨ ਨੂੰ ਵੀ ਖਤਰਾ ਸੀ, ਕਿਉਂਕਿ ਜੋ ਜੋ ਚੀਜ਼ ਮੈਨੂੰ ਉਸ ਦੀ ਜੇਬ ਵਿੱਚੋਂ ਮਿਲੀ ਸੀ, ਉਹ ਕੁਝ ਹੋਰ ਨਹੀਂ ਸਗੋਂ ਨਿਸ਼ਾ ਦੇ ਗਲੇ ਵਿੱਚ ਪਾਈ ਚੇਨ ਸੀ। ਉਸ ਦਿਨ ਵੀ ਉਸ ਨੇ ਪਾਈ ਸੀ ਜਦੋਂ ਆਪਣੇ ਪਿਆਰ ਦੀ ਕਹਾਣੀ ਸੁਣਾ ਰਹੀ ਸੀ। ਮਕਾਨ ਮਾਲਕ ਦੀ ਜੇਬ ਵਿੱਚੋਂ ਚੇਨ ਨਿਕਲਣ ਦਾ ਮਤਲਬ ਸੀ ਕਿ ਉਸ ਨੇ ਹੀ ਨਿਸ਼ਾ ਨੂੰ ਅਗਵਾ ਕੀਤਾ ਸੀ। ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਸੀ ਤੇ ਅੱਖਾਂ ਵਿੱਚ ਹੰਝੂ ਸੀ। ਮੈਂ ਸੋਚਿਆ ਕਿ ਮੈਨੂੰ ਪੁਲਿਸ ਨੂੰ ਦੱਸਣਾ ਚਾਹੀਦਾ ਤੇ ਇੱਥੋਂ ਜਾਣਾ ਚਾਹੀਦਾ, ਕਿਉਂਕਿ ਉਹ ਮੇਰੇ ਕੋਲ ਹੈ, ਤੇ ਉਹ ਸਭ ਨਾਲ ਕੱਪੜੇ ਇੱਕ ਪਾਸੇ ਸੁੱਟ ਦਿੱਤੇ ਤੇ ਆਪਣਾ ਸਮਾਨ ਪੈਕ ਕਰਨ ਲੱਗੀ, ਕਿਉਂਕਿ ਮੈਂ ਇੱਥੋਂ ਦੂਰ ਜਾਣਾ ਚਾਹੁੰਦੀ ਸੀ, ਨਹੀਂ ਤਾਂ ਉਸ ਬੁੱਢੇ ਨੇ ਆ ਕੇ ਮੈਨੂੰ ਵੀ ਕੁਝ ਨਾ ਕੁਝ ਕਰ ਦੇਣਾ ਸੀ। ਮੈਂ ਇਸੇ ਡਰ ਕਾਰਨ ਜਲਦੀ-ਜਲਦੀ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇੰਨੇ ਵਿੱਚ ਅਚਾਨਕ ਹੀ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ। ਇਹ ਦਰਵਾਜ਼ਾ ਉਹ ਬੁੱਢਾ ਹੀ ਖੜਕਾ ਰਿਹਾ ਸੀ, ਪਰ ਮੈਂ ਆਪਣੇ ਘਰ ਦੀ ਪਿਛ ਪਿਛਲੀ ਕੰਧ ਟੱਪ ਕੇ ਪੁਲਿਸ ਸਟੇਸ਼ਨ ਪਹੁੰਚ ਗਈ। ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਕਿ ਮੇਰੀ ਰੱਖਿਆ ਕਰੋ, ਮੈਨੂੰ ਖਤਰਾ। ਉਹਨਾਂ ਨੇ ਮੇਰੇ ਬਿਆਨ ਲਿੱਤੇ ਤੇ ਮਾਮਲੇ ਦੀ ਪੜਤਾਲ ਕੀਤੀ। ਫਿਰ ਪਤਾ ਲੱਗਾ ਜੋ ਪਹਿਲੀ ਕੁੜੀ ਗਾਇਬ ਹੋਈ ਸੀ, ਉਸ ਨੂੰ ਵੀ ਉਸ ਬੁੱਢੇ ਨੇ ਹੀ ਗਾਇਬ ਕੀਤਾ ਸੀ। ਉਹ ਬੁੱਢਾ ਭਾਵੇਂ ਬੁੱਢਾ ਸੀ, ਪਰ ਬੜੇ ਹੀ ਰੰਗੀਨ ਮਿਜ਼ਾਜ ਦਾ ਸੀ। ਉਹ ਆਪਣੀਆਂ ਅਯਾਸ਼ੀਆਂ ਕਰਕੇ ਕੁੜੀਆਂ ਨੂੰ ਕਿਡਨੈਪ ਕਰ ਲੈਂਦਾ ਤੇ ਉਹਨਾਂ ਦੇ ਨਾਲ ਮਨਮਰਜ਼ੀ ਕਰਦਾ ਅਤੇ ਜਦੋਂ ਉਸ ਦਾ ਦਿਲ ਭਰ ਜਾਂਦਾ ਤਾਂ ਉਹਨਾਂ ਕੁੜੀਆਂ ਨੂੰ ਜਾਨੋਂ ਮਾਰ ਦਿੰਦਾ। ਇਸ ਬੁੱਢੇ ਨੇ ਨਿਸ਼ਾ ਨੂੰ ਵੀ ਅਗਵਾ ਕੀਤਾ ਸੀ ਅਤੇ ਉਸ ਨੇ ਉਸ ਦੇ ਨਾਲ ਮਾੜਾ ਕੀਤਾ ਸੀ। ਜਦੋਂ ਪੁਲਿਸ ਨੇ ਉਸ ਬੁੱਢੇ ਨੂੰ ਫੜਿਆ ਤਾਂ ਉਸ ਦੀ ਕੁੱਟ ਤੋਂ ਡਰਦੇ ਹੋਏ ਉਸ ਨੇ ਸਾਰੀਆਂ ਗੱਲਾਂ ਕਬੂਲ ਕਰ ਲਈਆਂ ਸੀ ਕਿ ਉਸ ਨੇ ਪਤਾ ਨਹੀਂ ਕਿੰਨੀਆਂ ਹੀ ਕੁੜੀਆਂ ਨਾਲ ਅੱਜ ਤੱਕ ਇੱਦਾਂ ਕੀਤਾ। ਉਸ ਨੇ ਸਭ ਦੱਸ ਦਿੱਤਾ। ਉਸ ਨੇ ਨਿਸ਼ਾ ਬਾਰੇ ਕਿਹਾ ਕਿ ਉਹ ਹਾਲੇ ਜਿਉਂਦੀ ਹੈ। ਉਸ ਦੀ ਇੱਜ਼ਤ ਲੁੱਟ ਗਈ ਸੀ, ਪਰ ਉਸ ਦੀ ਜਾਨ ਬਚ ਗਈ ਸੀ। ਉਸ ਦੀ ਮਾਂ ਨੇ ਨਿਸ਼ਾ ਨੂੰ ਆਪਣੇ ਘਰ ਵਿੱਚ ਰੱਖਣ ਤੋਂ ਮਨ੍ਹਾ ਕਰ ਦਿੱਤਾ ਕਿ ਮੇਰੀਆਂ ਦੋ ਜਵਾਨ ਧੀਆਂ ਨੇ, ਜੇ ਮੈਂ ਇਸ ਨੂੰ ਰੱਖਾਂਗੀ ਤਾਂ ਕੱਲ੍ਹ ਨੂੰ ਉਹਨਾਂ ਦਾ ਵਿਆਹ ਨਹੀਂ ਹੋਣਾ। ਉਸ ਤੋਂ ਬਾਅਦ ਮੈਂ ਨਿਸ਼ਾ ਨੂੰ ਲੈ ਕੇ ਉਹ ਸ਼ਹਿਰ ਛੱਡ ਕੇ ਦੂਜੇ ਸ਼ਹਿਰ ਚਲੀ ਗਈ। ਹੁਣ ਉਹ ਪਹਿਲਾਂ ਵਰਗੀ ਨਹੀਂ ਸੀ। ਉਸ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੁੰਦਾ ਸੀ। ਉਹ ਹੁਣ ਜ਼ਿਆਦਾ ਸਮਾਂ ਚੁੱਪ ਹੀ ਰਹਿੰਦੀ ਸੀ। ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਉਹ ਆਪਣੀ ਇੱਜ਼ਤ ਲੁਟਾ ਚੁੱਕੀ ਸੀ। ਅਸੀਂ ਦੋਨੋਂ ਇੱਦਾਂ ਹੀ ਜ਼ਿੰਦਗੀ ਜੀ ਰਹੇ ਸੀ, ਇੱਕ ਦੂਜੇ ਦਾ ਸਹਾਰਾ ਸੀ। ਦੁਨੀਆ ਵਿੱਚ ਕਿੰਨੇ ਜ਼ਾਲਮ ਲੋਕ ਨੇ। ਉਸ ਬੁੱਢੇ ਨੂੰ ਜੇਲ੍ਹ ਹੋ ਗਈ ਸੀ, ਇਸ ਲਈ ਇਸ ਥਾਂ 'ਤੇ ਆ ਕੇ ਨਿਸ਼ਾ ਇੱਕ ਸਕੂਲ ਵਿੱਚ ਪੜ੍ਹਾਉਣ ਲੱਗੀ। ਸਕੂਲ ਪੜ੍ਹਾਉਂਦੇ ਹੋਏ ਇੱਕ ਟੀਚਰ ਉਸ ਨੂੰ ਪਸੰਦ ਕਰਦਾ ਸੀ। ਜੇ ਮੈਂ ਉਸ ਨੂੰ ਕਿਹਾ ਤੂੰ ਉਸ ਨਾਲ ਵਿਆਹ ਕਰ ਲੈ ਤਾਂ ਉਸ ਨੇ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਆਪਣੀ ਇੱਜ਼ਤ ਨੂੰ ਲੁਟਾ ਚੁੱਕੀ ਹਾਂ, ਮੈਂ ਉਸ ਨਾਲ ਵਿਆਹ ਨਹੀਂ ਕਰ ਸਕਦੀ। ਮੈਂ ਉਸ ਨੂੰ ਬਹੁਤ ਸਮਝਾਇਆ ਕਿ ਤੂੰ ਉਸ ਨੂੰ ਕੁਝ ਨਾ ਦੱਸੀਂ, ਪਰਮਾਤਮਾ ਨੇ ਤੈਨੂੰ ਮੌਕਾ ਦਿੱਤਾ, ਤੂੰ ਆਪਣੀ ਜ਼ਿੰਦਗੀ ਵਧੀਆ ਗੁਜ਼ਾਰ। ਮੇਰੇ ਬਹੁਤ ਸਮਝਾਉਣ 'ਤੇ ਉਹਨਾਂ ਦਾ ਬਹੁਤ ਸਾਦਗੀ ਨਾਲ ਵਿਆਹ ਹੋ ਗਿਆ। ਉਸ ਦਾ ਇੱਕ ਦਿਓਰ ਦਫ਼ਤਰ ਵਿੱਚ ਨੌਕਰੀ ਕਰਦਾ ਸੀ। ਨਿਸ਼ਾ ਨੇ ਮੇਰਾ ਵਿਆਹ ਉਸ ਨਾਲ ਕਰਵਾ ਦਿੱਤਾ। ਅੱਜ ਅਸੀਂ ਦੋਨੋਂ ਸਹੁਰੇ ਘਰ ਵਿੱਚ ਇਕੱਠੀਆਂ ਭੈਣਾਂ ਵਾਂਗ ਰਹਿੰਦੀਆਂ ਹਾਂ ਤੇ ਬਹੁਤ ਖੁਸ਼ ਹਾਂ।